ਜਦੋਂ ਵੀ NASA space ਦੇ ਰਿਕਾਰਡਸ ਦੀ ਚਰਚਾ ਹੁੰਦੀ ਹੈ ਤਾਂ ਸੁਨੀਤਾ ਵਿਲੀਅਮਜ਼ ਦਾ ਨਾਮ ਆਪਣੇ ਆਪ ਹੀ ਯਾਦ ਆ ਜਾਂਦਾ ਹੈ। ਹੁਣ ਮਸ਼ਹੂਰ ਐਸਟ੍ਰੋਨੌਟ ਸੁਨੀਤਾ ਵਿਲੀਅਮਜ਼ ਨੇ 27 ਸਾਲਾਂ ਦੀ ਸ਼ਾਨਦਾਰ ਸੇਵਾ ਤੋਂ ਬਾਅਦ ਆਪਣੀ ਰਿਟਾਇਰਮੈਂਟ ਦਾ ਐਲਾਨ ਕਰ ਦਿੱਤਾ ਹੈ। ਸਪੇਸ ਵਿੱਚ 608 ਦਿਨ ਬਿਤਾਉਣ ਤੋਂ ਬਾਅਦ ਸੁਨੀਤਾ ਵਿਲੀਅਮਜ਼ ਦਾ ਨਾਮ ਹੁਣ ਉਹਨਾਂ ਲੋਕਾਂ ਵਿਚਕਾਰ ਦਰਜ ਹੋ ਗਿਆ ਹੈ ਜਿਨ੍ਹਾਂ ਨੇ ਮਨੁੱਖੀ ਸਫ਼ਰ ਨੂੰ ਧਰਤੀ ਤੋਂ ਆਸਮਾਨ ਦੇ ਪਾਰ ਪਹੁੰਚਾ ਦਿੱਤਾ। ਕਈ ਲੋਕਾਂ ਦੇ ਮਨਾਂ ਵਿੱਚ ਸਵਾਲ ਨੇ ਕਿ ਕੀ ਸੁਨੀਤਾ ਵਿਲੀਅਮਜ਼ ਦੀ ਯਾਤਰਾ ਸੱਚਮੁੱਚ ਇੱਥੇ ਖਤਮ ਹੋ ਗਈ ਹੈ ਜਾਂ ਫਿਰ ਉਹਨਾਂ ਦੀ ਕਹਾਣੀ ਅਜੇ ਵੀ ਅਧੂਰੀ ਹੈ। ਸੁਨੀਤਾ ਵਿਲੀਅਮਜ਼ ਨੇ 27 ਸਾਲਾਂ ਤੱਕ NASA ਵਿੱਚ ਕੰਮ ਕੀਤਾ। ਇਸ ਸਮੇਂ ਦੇ ਦੌਰਾਨ ਉਹਨਾਂ ਨੇ ਤਿੰਨ ਵੱਡੇ ਪੁਲਾੜ ਮਿਸ਼ਨਾਂ ਦੀ ਅਗਵਾਈ ਕੀਤੀ, ਇੰਟਰਨੈਸ਼ਨਲ space station ਤੇ ਕਈ ਜ਼ਿੰਮੇਵਾਰੀਆਂ ਨੂੰ ਸੰਭਾਲਿਆ ਤੇ ਔਰਤਾਂ ਦੇ ਲਈ ਨਵੇਂ ਰਿਕਾਰਡ ਬਣਾਏ। NASA ਦੇ ਐਡਮਿਨਿਸਟ੍ਰੇਟਰ ਜੇਰੇਡ ਆਈਜ਼ੈਕਮੈਨ ਨੇ ਉਹਨਾਂ ਨੂੰ ਮਨੁੱਖੀ ਸਪੇਸ ਦੀ ਉਡਾਨ ਦਾ ਮੋਢੀ ਦੱਸਿਆ। ਉਸ ਦੀ ਅਗਵਾਈ ਨੇ ਲੋ ਅਰਥ ਆਰਬਿਟ ਵਿੱਚ ਭਵਿੱਖ ਦੇ ਮਿਸ਼ਨਾਂ ਦੀ ਨੀਂਹ ਰੱਖੀ। ਸੁਨੀਤਾ ਵਿਲੀਅਮਜ਼ ਨੇ ਪੁਲਾੜ ਵਿੱਚ ਕੁੱਲ 608 ਦਿਨ ਬਿਤਾਏ, ਜੋ ਕਿ ਕਿਸੇ ਵੀ NASA ਪੁਲਾੜ ਯਾਤਰੀ ਦੇ ਲਈ ਦੂਸਰਾ ਸਭ ਤੋਂ ਲੰਬਾ ਸਮਾਂ ਹੈ। ਇੰਨੇ ਲੰਬੇ ਸਮੇਂ ਦੇ ਲਈ ਮਾਈਕਰੋਗ੍ਰੈਵਿਟੀ ਵਿੱਚ ਰਹਿਣਾ ਨਾ ਸਿਰਫ ਸਰੀਰਕ ਤੌਰ ਤੇ ਚੁਣੌਤੀਪੂਰਨ ਹੈ, ਬਲਕਿ ਮਾਨਸਿਕ ਤੌਰ ਤੇ ਵੀ ਕਾਫੀ ਜੋਖਮ ਭਰਿਆ ਹੈ। ਇਹ ਗੱਲ ਉਸ ਦੇ ਰਿਕਾਰਡ ਨੂੰ ਬਹੁਤ ਖਾਸ ਬਣਾਉਂਦੀ ਹੈ। NASA ਦੇ ਅਨੁਸਾਰ ਸੁਨੀਤਾ ਵਿਲੀਅਮਜ਼ ਨੇ 9 ਸਪੇਸ ਵਾਕਸ ਨੂੰ ਪੂਰਾ ਕੀਤਾ, ਜਿਨ੍ਹਾਂ ਦਾ ਕੁੱਲ ਸਮਾਂ 62 ਘੰਟੇ 6 ਮਿੰਟ ਦਾ ਹੈ। ਇਸ ਨੇ ਉਸ ਨੂੰ ਸਭ ਤੋਂ ਵੱਧ ਸਮੇਂ ਤੱਕ ਸਪੇਸ ਵਾਕ ਕਰਨ ਵਾਲੀ ਔਰਤ ਬਣਾ ਦਿੱਤਾ। ਇਸ ਤੋਂ ਇਲਾਵਾ ਉਹ ਪੁਲਾੜ ਵਿੱਚ ਮੈਰਾਥਨ ਦੌੜਨ ਵਾਲੀ ਦੁਨੀਆ ਦੀ ਪਹਿਲੀ ਵਿਅਕਤੀ ਵੀ ਬਣ ਗਈ। ਇਹ ਤੱਥ ਅੱਜ ਵੀ ਲੋਕਾਂ ਨੂੰ ਹੈਰਾਨ ਕਰਦਾ ਹੈ। ਸੁਨੀਤਾ ਵਿਲੀਅਮਜ਼ ਦੀ ਸਪੇਸ ਜਰਨੀ ਦੀ ਗੱਲ ਕਰੀਏ ਤਾਂ 2024 ਵਿੱਚ ਮਿਸ਼ਨ ਕੁਝ ਦਿਨ ਚੱਲਣਾ ਸੀ। ਸੁਨੀਤਾ ਵਿਲੀਅਮਜ਼ ਦੀ ਸਪੇਸ ਜਰਨੀ ਦੀ ਗੱਲ ਕਰੀਏ ਤਾਂ 2024 ਦਾ ਮਿਸ਼ਨ ਕੁਝ ਦਿਨ ਤੱਕ ਹੀ ਚੱਲਣਾ ਸੀ, ਪਰ ਤਕਨੀਕੀ ਇਸ਼ੂਜ਼ ਨੇ ਇਸ ਨੂੰ 9 ਮਹੀਨਿਆਂ ਤੋਂ ਵੱਧ ਤੱਕ ਵਧਾ ਦਿੱਤਾ। ਅੰਤ ਵਿੱਚ ਉਹ ਮਾਰਚ 2025 ਵਿੱਚ SpaceX ਕਰੂ 9 ਰਾਹੀਂ ਸੁਰੱਖਿਅਤ ਧਰਤੀ ਤੇ ਵਾਪਸ ਆ ਗਈ। ਭਾਰਤੀ ਮੂਲ ਦੀ ਸੁਨੀਤਾ ਵਿਲੀਅਮਜ਼ ਅਕਸਰ ਹੀ ਕਹਿੰਦੀ ਰਹੀ ਹੈ ਕਿ ਭਾਰਤ ਆਉਣਾ ਉਸ ਦੇ ਲਈ ਘਰ ਵਰਗਾ ਹੈ। ਦਿੱਲੀ ਵਿੱਚ ਇੱਕ ਸਮਾਗਮ ਦੇ ਦੌਰਾਨ ਉਸਨੇ ਕਿਹਾ, "ਪੁਲਾੜ ਤੋਂ ਧਰਤੀ ਦੇ ਸਾਰੇ ਅੰਤਰ ਛੋਟੇ ਜਾਪਦੇ ਨੇ। ਇਹ ਸੱਚਮੁੱਚ ਮਹਿਸੂਸ ਹੁੰਦਾ ਹੈ ਕਿ ਅਸੀਂ ਸਾਰੇ ਇੱਕ ਹੀ ਹਾਂ।" ਸੁਨੀਤਾ ਵਿਲੀਅਮਜ਼ ਦਾ ਕਹਿਣਾ ਹੈ ਕਿ ਪੁਲਾੜ ਉਹਨਾਂ ਦੀ ਮਨਪਸੰਦ ਜਗ੍ਹਾ ਹੈ। ਸੁਨੀਤਾ ਵਿਲੀਅਮਜ਼ ਦੇ ਇਹ ਸ਼ਬਦ ਸਪਸ਼ਟ ਕਰਦੇ ਨੇ ਕਿ ਭਾਵੇਂ NASA ਤੋਂ ਸੇਵਾ ਮੁਕਤ ਹੋ ਰਹੀ ਹੋਵੇ, ਪਰ ਪੁਲਾੜ ਵਿਗਿਆਨ ਤੇ ਭਵਿੱਖ ਦੇ ਖੋਜੀਆਂ ਦੇ ਨਾਲ ਉਸ ਦਾ ਸਬੰਧ ਅਟੁੱਟ ਹੈ। ਸੁਨੀਤਾ ਵਿਲੀਅਮਜ਼ ਦੀ ਸੇਵਾ ਮੁਕਤੀ ਕਿਸੇ ਕਰੀਅਰ ਦਾ ਅੰਤ ਨਹੀਂ, ਸਗੋਂ ਇੱਕ ਯੁੱਗ ਦਾ ਅੰਤ ਹੈ। ਉਸਨੇ ਸਾਬਿਤ ਕਰ ਦਿੱਤਾ ਕਿ ਸੀਮਾਵਾਂ ਜ਼ਮੀਨ ਤੇ ਹੁੰਦੀਆਂ ਨੇ, ਸੁਪਨਿਆਂ ਵਿੱਚ ਨਹੀਂ। ਉਸਨੇ ਸਾਬਿਤ ਕਰ ਦਿੱਤਾ ਕਿ ਸੀਮਾਵਾਂ ਸਿਰਫ ਜ਼ਮੀਨ ਤੇ ਹੁੰਦੀਆਂ ਨੇ, ਸੁਪਨਿਆਂ ਵਿੱਚ ਨਹੀਂ। ਭਾਰਤ ਵਿੱਚ ਜਨਮੀ ਪ੍ਰਸਿੱਧ ਪੁਲਾੜ ਯਾਤਰੀ ਸੁਨੀਤਾ ਵਿਲੀਅਮਜ਼ NASA ਤੋਂ ਸੇਵਾ ਮੁਕਤ ਹੋ ਗਈ ਹੈ, ਜਿਸ ਦੇ ਨਾਲ ਪੁਲਾੜ ਵਿਗਿਆਨ ਵਿੱਚ ਇੱਕ ਇਤਿਹਾਸਕ ਅਧਿਆਇ ਦਾ ਅੰਤ ਹੋ ਗਿਆ। NASA ਦੇ ਨਾਲ ਲਗਭਗ 27 ਸਾਲ ਬਿਤਾਉਣ ਤੋਂ ਬਾਅਦ ਉਸ ਦਾ ਸਰਗਰਮ ਪੁਲਾੜ ਕਰੀਅਰ ਹੁਣ ਇੱਥੇ ਖਤਮ ਹੋ ਰਿਹਾ ਹੈ। ਇਸ ਫੈਸਲੇ ਤੋਂ ਬਾਅਦ ਲੋਕ ਇਹ ਜਾਣਨ ਲਈ ਵੀ ਕਾਫੀ ਉਤਸੁਕ ਨੇ ਕਿ NASA ਵਿੱਚ ਰਹਿੰਦਿਆਂ ਉਹਨੂੰ ਕਿੰਨੀ ਤਨਖਾਹ ਮਿਲਦੀ ਸੀ ਤੇ ਸੇਵਾ ਮੁਕਤੀ ਤੋਂ ਬਾਅਦ ਉਸ ਨੂੰ ਕਿੰਨੀ ਪੈਨਸ਼ਨ ਮਿਲੇਗੀ ਅਤੇ ਭਵਿੱਖ ਵਿੱਚ ਉਸ ਨੂੰ NASA ਤੋਂ ਕੀ ਹੋਰ ਲਾਭ ਮਿਲਣਗੇ। ਰਿਟਾਇਰਮੈਂਟ ਤੋਂ ਬਾਅਦ ਸੁਨੀਤਾ ਵਿਲੀਅਮਜ਼ ਨੂੰ NASA ਦੇ ਫੈਡਰਲ EMPLOYEES retirement system ਦੇ ਤਹਿਤ ਪੈਨਸ਼ਨ ਮਿਲੇਗੀ। ਇਹ ਪੈਨਸ਼ਨ ਇੱਕ ਵਿਅਕਤੀ ਦੀ ਕੁੱਲ ਸੇਵਾ ਦੀ ਲੰਬਾਈ ਤੇ ਔਸਤ ਤਨਖਾਹ ਦੇ ਆਧਾਰ ਤੇ ਨਿਰਧਾਰਿਤ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਉਸ ਨੂੰ ਯੂਐਸ ਸਮਾਜਿਕ ਸੁਰੱਖਿਆ ਯੋਜਨਾ ਤੋਂ ਲਾਭ ਪ੍ਰਾਪਤ ਹੋਣਗੇ, ਜੋ ਕਿ ਨਿਸ਼ਚਿਤ ਮਾਸਿਕ ਭੁਗਤਾਨ ਪ੍ਰਦਾਨ ਕਰਨਗੇ।
ਉਸ ਦੇ ਲੰਬੇ ਤੇ ਸੀਨੀਅਰ ਕਰੀਅਰ ਦੇ ਕਾਰਨ ਉਸ ਦੀ ਪੈਨਸ਼ਨ ਨੂੰ ਵਿੱਤੀ ਤੌਰ ਤੇ ਵਧੀਆ ਮੰਨਿਆ ਜਾ ਰਿਹਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਉਸ ਨੂੰ ਰਿਟਾਇਰਮੈਂਟ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਵਿੱਤੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇਗਾ।